ਅੱਜ ਕਾਂਗਰਸ ਪਾਰਟੀ ਵੱਲੋਂ ਆਪਣਾ ਮੈਨੀਫੈਸਟੋ ਜਾਰੀ ਕੀਤਾ ਗਿਆ ਜਿਸ ਨੂੰ ਲੈ ਕੇ ਅੱਜ ਖੇਤਰੀ ਪਾਰਟੀ ਅਕਾਲੀ ਦਲ ਦੇ ਸਪੋਕਸ ਪਰਸਨ ਅਰਸ਼ਦੀਪ ਕਲੇਰ ਨੇ ਕਾਂਗਰਸ ਪਾਰਟੀ ਤੇ ਨਿਸ਼ਾਨਾ ਸਾਧਿਆ ਉਹਨਾਂ ਨੇ ਕਿਹਾ ਕਿ ਕਾਂਗਰਸ ਕਦੇ ਵੀ ਆਪਣੇ ਵਾਦੇ ਨਿਭਾ ਨਹੀਂ ਸਕਦੀ ਹੋਰ ਵੀ ਕੀ ਕੁਝ ਕਿਹਾ ਤੁਸੀਂ ਵੀ ਸੁਣੋ ਦੇਖੋ ਅੱਜ ਕਾਂਗਰਸ ਨੇ ਆਪਣਾ ਮੈਨੀਫੈਸਟੋ ਰਿਲੀਜ਼ ਕੀਤਾ ਜਿਹੜੇ ਝੂਠੇ ਲਾਰੇ ਕਾਂਗਰਸ ਨੇ ਪੰਜਾਬੀਆਂ ਨੂੰ 2017 ਚ ਲਾਏ ਅੱਜ ਉਹੀ ਝੂਠੇ ਲਾਰੇ ਦੇਸ਼ ਦੇ ਲੋਕਾਂ ਨੂੰ ਕਿਸਾਨ ਨੂੰ ਕਾਂਗਰਸ ਲਾਰੇ ਕੀ ਕਰੀਏ ਅੱਜ ਕਾਂਗਰਸ ਅਖੇ ਜੀ ਐਮਐਸਪੀ ਯਕੀਨੀ ਬਣਾਵਾਂਗੇ ਕਿਸਾਨੀ ਕਰਜ਼ਾ ਮਾਫ ਕਰ ਦਾਂਗੇ ਤੇ ਮੈਂ ਕਾਂਗਰਸ ਨੂੰ ਪੁੱਛਣਾ ਚਾਹੁੰਦਾ ਕਿ ਇਹ ਗੱਲ ਤਾਂ ਮੈਂ ਕਾਂਗਰਸ ਨੂੰ ਪੁੱਛਣਾ ਚਾਹੁੰਦਾ ਕਿ ਇਹ ਗੱਲ ਤਾਂ ਕਾਂਗਰਸ ਨੇ 2017 ਚ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਪੰਜਾਬ ਦੇ ਵਿੱਚ ਵੀ ਕਹੀ ਸੀ ਕੀ ਕਹਾ ਸੀ ਕਾਂਗਰਸ ਨੇ ਕਿ ਪੂਰਨ ਕਿਸਾਨੀ ਕਰਜ਼ਾ ਮਾਫ ਕੀਤਾ ਜਾਊ ਚਾਹੇ ਬੈਂਕਾਂ ਦਾ ਹੋਵੇ ਆੜਤੀਆਂ ਦਾ ਹੋਵੇ ਕੋਆਪਰੇਟਿਵ ਸੁਸਾਇਟੀਆਂ ਦਾ ਹੋਵੇ ਤੇ ਕਿਸਾਨ ਨੂੰ ਕਿਸ਼ਤ ਭਰਨ ਦੀ ਲੋੜ ਨਹੀਂ ਤੇ ਉਹਦਾ ਨਤੀਜਾ ਕੀ ਨਿਕਲਿਆ ਕਿ ਕਿਸਾਨ ਬੈਂਕਾਂ ਦੇ ਡਿਫਾਲਟਰ ਹੋ ਗਏ, ਟਰੈਕਟਰ ਜ਼ਮੀਨਾਂ ਕੋਰਕ ਹੋ ਗਈਆਂ ਤੇ ਖੁਦਕੁਸ਼ੀ ਦੇ ਰਾਹ ਤੇ ਤੁਰੇ ਤੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਿਸਾਨ ਖੁਦਕੁਸ਼ੀ ਕਾਂਗਰਸ ਦੇ ਰਾਜ ਦੇ ਵਿੱਚ ਸ਼ੁਰੂ ਹੋਈ ਜਿਹੜੀ ਅੱਜ ਤੱਕ ਚੱਲ ਰਹੀ ਹੈ। ਔਰ ਫੇਰ ਗੱਲਾਂ ਕਰਦੇ ਹੋ ਤੁਸੀਂ ਐਮਐਸਪੀ ਦੀਆਂ, ਫੇਰ ਗੱਲਾਂ ਕਰਦੇ ਹੋ ਕਾਂਗਰਸ ਨਿਆਂ ਦੇਊਗੀ। ਉਹ ਅਨਿਆਂ ਕਰਨ ਵਾਲੀ ਵੀ ਤਾਂ ਕਾਂਗਰਸ ਹੈ। ਚਾਹੇ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਵੇ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨਾ ਹੋਵੇ, ਦੇਸ਼ ਦੇ ਵਿੱਚ ਐਮਰਜੈਂਸੀ ਲਾਣੀ ਹੋਵੇ, ਇਹ ਅਨਿਆਇ ਕਾਂਗਰਸ ਨੇ ਕੀਤੇ ਨੇ। ਔਰ ਸਭ ਤੋਂ ਵੱਡਾ ਅਨਿਆਇ ਜਿਹੜਾ ਪੰਜਾਬ ਦੇ ਨਾਲ ਕਾਂਗਰਸ ਨੇ ਕੀਤਾ ਉਹ ਸੀ ਜਦੋਂ 80 ਦੇ ਦਹਾਕੇ 'ਚ ਪੰਜਾਬ ਦੇਸ਼ ਦੀ ਸੁਰੱਖਿਆ ਦੀ ਲੜਾਈ ਲੜ ਰਿਆ ਸੀ ਉਹਦਾ ਸਾਰਾ ਖਰਚਾ ਪੰਜਾਬ ਦੇ ਸਰਪਾਤਾ 35000 ਕਰੋੜ ਦਾ ਜਿਹੜਾ ਜ ਵੱਧ ਕੇ 3 ਲੱਖ ਕਰੋੜ ਹੋ ਗਿਆ ਉਤੋਂ ਸ਼ੁਰੂ ਹੋਈ ਪੰਜਾਬ ਦੀ ਵੱਡੀ ਤਰਸ ਦੀ। ਅੱਜ ਜੇ ਕੁਝ ਜਾਰੀ ਕਰਨਾ ਸੀ ਤਾਂ ਪਹਿਲਾਂ ਜਿਹੜੀਆਂ ਦੋ ਪਾਰਟੀਆਂ ਦਾ ਸੁਮੇਲ ਹੋਇਆ ਆਪ ਤੇ ਕਾਂਗਰਸ ਇਹਦਾ ਚੋਣ ਨਿਸ਼ਾਨ ਜਾਰੀ ਕਰਦੇ ਹੱਥ ਦੇ ਵਿੱਚ ਝਾੜੂ ਫੜਿਆ ਕਿਉਂਕਿ ਸੋਚ ਦੋਨੇ ਪਾਰਟੀਆਂ ਦੀ ਇੱਕੋ ਹੈ ਕਾਂਗਰਸ ਨੇ ਦਰਬਾਰ ਸਾਹਿਬ ਤੇ ਫੌਜ ਚੜਾਈ ਆਮ ਆਦਮੀ ਪਾਰਟੀ ਨੇ ਸੁਲਤਾਨਪੁਰ ਲੋਧੀ ਫੌਜ ਚੜਾਤੀ ਕਾਂਗਰਸ ਨੇ ਐਨਐਸਐ ਲਾਈ ਆਮ ਆਦਮੀ ਪਾਰਟੀ ਨੇ ਵੀ ਸਖ ਨੌਜਵਾਨਾਂ ਤੇ ਐਨਐਸਐ ਲਾ ਕੇ ਡਿਬਰੂਗੜੀ ਦੀ ਜੇਲ੍ਹ ਦੇ ਵਿੱਚ ਸਿੱਟਤਾ ਸੋ ਅੱਜ ਜੋ ਦੇਸ਼ ਦੇ ਪੰਜਾਬ ਦੇ ਹਾਲਾਤ ਨੇ ਇਹ ਦੋਨੇ ਪਾਰਟੀਆਂ ਨੂੰ ਪੰਜਾਬ ਨਕਾਰ ਚੁੱਕਿਆ ਇਹਨਾਂ ਦਾ ਝੂਠ ਲੋਕਾਂ ਦੇ ਵਿੱਚ ਨੰਗਾ ਸੋ ਇਸ ਤਰੀਕੇ ਦੇ ਜਿਹੜੇ ਝੂਠੇ ਮੈਨੀਫੈਸਟੋ ਨੇ ਇਹ ਪੰਜਾਬ ਨੂੰ ਕਾਂਗਰਸ ਪਾਰਟੀ ਲੁਭਾ ਨਹੀਂ ਸਕਿਆ